ਜਿਹੜੀ ਐਂਬੂਲੈਂਸ ਆਉਂਦੀ ਆ, ਉਹਨਾਂ ਨੂੰ
ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ। ਇਸ ਵੇਲੇ ਤੁਹਾਨੂੰ nawanshahr Chandigarh ਚੌਂਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਇਹਦੇ ਵਿੱਚ ਪਤਾ ਨਹੀਂ ਜਾਣ ਕੇ ਕੋਈ ਪਿਆ ਹੋਵੇ, ਇਹ ਵੀ ਹੋ ਸਕਦਾ ਕੋਈ ਜਾਣ ਕੇ ਵੀ ਪਿਆ ਹੋਊਗਾ।
ਐਂਬੂਲੈਂਸ ਨੂੰ ਹਟਾ ਦਿੱਤਾ ਗਿਆ।
ਪੰਜਾਬ ਸਰਕਾਰ ਮੁਰਦਾਬਾਦ,
nawanshahr Chandigarh chowk ਅੱਗੇ ਜਾਮ ਲਾ ਦਿੱਤਾ ਗਿਆ ਹੈ।
ਪੰਜਾਬ ਸਰਕਾਰ ਮੁਰਦਾਬਾਦ, ਨਵੇਂ ਸ਼ਹਿਰ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਂ ਇੱਕ ਵਾਰੀ ਫਿਰ ਜਾਣਕਾਰੀ ਦੇ ਦਵਾਂ, ਕਿਉਂਕਿ ਮਾਨਯੋਗ ਅਸੀਂ ਡੀਸੀ ਸਾਹਿਬ ਨੂੰ ਲਗਭਗ ਏਡੀਸੀ ਸਾਹਿਬ ਨੂੰ 10 ਦਿਨ ਪਹਿਲਾਂ ਮੰਗ ਪੱਤਰ ਦਿੱਤਾ। ਉਹਦੇ ਵਿੱਚ ਇਹ ਲਿਖਿਆ ਸੀਗਾ ਵੀ ਸਾਹਿਬ ਸਤਿਗੁਰੂ ਰਵਿਦਾਸ ਜੀ ਦਾ ਜਨਮ ਦਿਨ ਆ ਰਿਹਾ ਆ 12 ਤੇ 13 ਫਰਵਰੀ ਨੂੰ, ਜਿੰਨੀਆਂ ਵੀ ਸ਼ਹਿਰ ਦੀਆਂ ਸੜਕਾਂ ਟੁੱਟੀਆਂ ਆ ਉਹਨਾਂ ਨੂੰ ਖੱਡੇ ਪੂਰੇ ਜਾਣ। ਦੂਜੇ ਨੰਬਰ ਤੇ ਅਸੀਂ ਐਸਐਸਪੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਸੀ। ਉਹਨਾਂ ਨੂੰ ਐਸਐਸਪੀ ਸਾਹਿਬ ਨੂੰ ਕਿਹਾ ਸੀਗਾ ਵੀ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਆ, ਗੁਰੂ ਰਵਿਦਾਸ ਜੀ ਦੇ ਗੁਰੂ ਘਰ ਦੇ ਵਿੱਚ ਹਜ਼ਾਰਾਂ ਸੰਗਤ ਆਉਂਦੀ ਆ ਤੇ ਜਾਂਦੀ ਆ, ਉੱਥੇ ਸਾਨੂੰ ਪ੍ਰਸ਼ਾਸਨ ਦੀ ਜ਼ਰੂਰਤ ਆ, ਪੁਲਿਸ ਵਾਲੇ ਦੀ ਜ਼ਰੂਰਤ ਆ। ਦੇਖ ਲਓ ਕੱਲ੍ਹ ਨੂੰ ਗੁਰਪੁਰਬ ਆ, ਅੱਜ ਇੱਕ ਵੀ ਪੁਲਿਸ ਵਾਲਾ ਉੱਥੇ ਹੋਏ ਸੀ। ਜੇਕਰ ਕੋਈ ਕਿਤੇ ਹੋਰ ਹੁੰਦਾ ਉੱਥੇ 50 ਬੰਦੇ ਇਕੱਠੇ ਹੋਏ ਹੁੰਦੇ ਆ, ਉੱਥੇ 100 ਪੁਲਿਸ ਵਾਲਾ ਭੇਜ ਦਿੰਦੇ ਆ। ਜੇ ਕੋਈ ਪਹਿਲਾਂ ਸੜਕ ਬਣੀਓ ਵੀ ਹੁੰਦੀ ਆ, ਉੱਥੇ ਹੋਰ ਬਜਰੀ ਪਾ ਦਿੰਦੇ ਆ। ਤੇ ਆਹ ਦੇਖ ਲਓ ਰੇਲਵਾ ਰੋਡ ਕਾਹਦਾ ਟੁੱਟਿਆ ਆ। ਇਹ ਅਸੀਂ ਬੇਨਤੀ ਕਰਦੇ ਆ, ਇਹ ਮੁੱਦੇ ਦੀ ਗੱਲ ਆ, ਇਹਦੇ ਵਿੱਚ ਕੋਈ ਨਹੀਂ ਮਤਲਬ ਸਾਨੂੰ ਕਿਸੇ ਪ੍ਰਸ਼ਾਸਨ ਨੇ ਆਪਣੀ ਹਫਤਾ ਹੋ ਗਿਆ ਕਿਹਾ ਨੂੰ, ਕਿਸੇ ਵੀ ਪ੍ਰਸ਼ਾਸਨ ਵਾਲੇ ਨਹੀਂ ਕਿਹਾ।
ਸਾਨੂੰ ਹਫਤਾ ਹੋ ਗਿਆ ਕਿਹਾ ਨੂੰ, ਹਫਤਾ ਹੋ ਗਿਆ ਸਾਨੂੰ ਕਿਹਾ ਨੂੰ ਇਹਨਾਂ ਨੂੰ, ਠੀਕ ਆ।
ਹੁਣ ਮਾੜੀ ਜਿਹੀ ਟਾਇਰ ਦੀ ਪਾਤੀ ਆ, ਉਹ ਕਹਿੰਦੇ ਇੱਕੋ ਹੀ ਪੈਣੀ ਆ। ਅਸੀਂ ਜਦ ਤੱਕ ਇਹ ਖੱਡੇ ਨਹੀਂ ਪੂਰਦੇ, ਉੱਥੇ ਘੱਟ ਤੋਂ ਘੱਟ ਕੱਲ੍ਹ ਨੂੰ ਪ੍ਰਸ਼ਾਸਨ 50 ਪੁਲਿਸ ਵਾਲੇ ਗੁਰੂ ਘਰ ਦੇ ਵਿੱਚ ਉੱਥੇ ਖੜੇ ਹੋਣੇ ਚਾਹੀਦੇ ਆ, ਲੇਡੀਜ਼ ਔਰ ਜੈਂਟਸ।
ਲੇਡੀਜ਼ ਜੈਂਟਸ ਅਲੱਗ ਅਲੱਗ।
ਫਿਰ ਕੱਲ੍ਹ ਨੂੰ 200-250 ਪੁਲਿਸ ਵਾਲਾ ਹੋਣਾ ਚਾਹੀਦਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੇਂ ਸ਼ਹਿਰ ਦਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਨਵੇਂ ਸ਼ਹਿਰ ਦਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਨਵੇਂ ਸ਼ਹਿਰ ਦਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਨਵੇਂ ਸ਼ਹਿਰ ਦਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆ ਮੈਂ ਸਾਥੀਆਂ ਨੂੰ ਬੇਨਤੀ ਕਰਦਾ ਆ, ਮੈਂ ਪੁਲਿਸ ਵਾਲਿਆਂ ਨੂੰ ਵੀ ਬੇਨਤੀ ਕਰਦਾ ਆ, ਇਹਦੇ ਵਿੱਚ ਫਿਰ ਇਹ ਨਾ ਹੋਵੇ ਵੀ ਤੁਹਾਡੀ ਮੁਰਦਾਬਾਦ ਹੋ ਜਾਵੇ।
ਉਹਨਾਂ ਨੂੰ ਕਹੋ ਤੁਸੀਂ ਯਾਰ,
ਸ਼ਾਂਤਮਈ ਤਰੀਕੇ ਨਾਲ ਹੁੱਲੜਬਾਜ਼ੀ ਕਿਸੇ ਤਰ੍ਹਾਂ ਦੀ ਨਾ ਕਰੋ, ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਕਰਨਾ ਹੈ।
ਮੈਂ ਪੁਲਿਸ ਵਾਲਿਆਂ ਨੂੰ ਬੇਨਤੀ ਕਰਦਾ ਆ, ਕਿਉਂਕਿ ਪੁਲਿਸ ਵਾਲੇ ਸਾਥੀਆਂ ਨੂੰ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ।
ਸਾਡਾ ਮਸਲਾ ਤਾਂ ਜਿਹੜਾ ਸੜਕ ਦਾ ਆ।
ਮੈਂ ਪੁਲਿਸ ਵਾਲੇ ਸਾਥੀਆਂ ਨੂੰ ਬੇਨਤੀ ਕਰਦਾ, ਤੁਸੀਂ ਵੀ ਸਾਡੇ ਭਰਾ ਆ।
ਆਪ ਰੋਕੋ ਆਪ।
ਇਹ ਵਰਦੀ ਜਿਹੜੀ ਆ, ਇਹ ਤੁਸੀਂ ਕਸਮ ਖਾ ਕੇ ਜਨਤਾ ਦੀ ਰਖਵਾਲੀ ਵਾਸਤੇ ਭੇਜੀ ਆ। ਤੁਹਾਨੂੰ ਪੰਜਾਬ ਸਰਕਾਰ ਜਿਹੜੀ ਮਰਜ਼ੀ ਆਉਂਦੀ ਤੁਹਾਨੂੰ ਉਹ ਨੌਕਰ ਬਣਾਉਂਦੀ ਆ, ਪਰ ਅਸੀਂ ਤੁਹਾਨੂੰ ਆਪਣੇ ਅਧਿਕਾਰੀ ਸਮਝਿਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੇਂ ਸ਼ਹਿਰ ਦਾ ਪ੍ਰਸ਼ਾਸਨ ਮੁਰਦਾਬਾਦ, ਸਵੇਰ ਨੂੰ ਸ਼ੋਭਾ ਯਾਤਰਾ ਆਣੀ ਹੈ, ਲੱਖਾਂ ਹੀ ਲੋਕੀ ਜਿਹੜੇ ਆ ਸ਼ੋਭਾ ਯਾਤਰਾ। ਪੰਜਾਬ ਸਰਕਾਰ ਮੁਰਦਾਬਾਦ, ਨਵੇਂ ਸ਼ਹਿਰ ਦਾ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਵੇਂ ਸ਼ਹਿਰ ਦਾ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਆ ਹੁਣ ਮੈਂ ਆਪਣੇ ਸਾਡੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੰਦੀਪ ਸਹਿਜਲ ਜੀ, ਉਹ ਵੀ ਆਪਣੇ 2 ਮਿੰਟ ਦੇ ਵਿਚਾਰ ਰੱਖਣਗੇ।
ਇਹਨਾਂ ਨੇ ਸਾਡੀ ਕਿਸੇ ਗੱਲ ਤੇ ਕੋਈ ਗੌਰ ਨਹੀਂ ਕੀਤੀ ਗਈ। ਕਹਿ ਜਰਾ ਮੜ ਜਾ ਡੀਸੀ ਸਾਹਿਬ ਤੇ ਗਏ, ਏਡੀ ਸਾਹਿਬ ਨੂੰ ਮਿਲੇ ਅਸੀਂ।
ਹੈਲੋ ਹੈਲੋ, ਅਸੀਂ Nawanshahr ਪ੍ਰਬੰਧਕ ਕਮੇਟੀ ਵੱਲੋਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਵੀ 12 ਫਰਵਰੀ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆ ਜੀ, ਤੇ ਅਸੀਂ ਇੱਕ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਢੀ ਜਾਣੀ ਆ, ਤੇ ਸ਼ਹਿਰ ਦੇ ਜੋ ਖੱਡੇ ਹੈਗੇ ਆ ਉਹ ਭਰੇ ਜਾਣ, ਤੇ ਉਹ ਮਤਲਬ ਅੱਜ ਵੀ ਉਹ ਕੰਮ ਹੋਇਆ ਨਹੀਂ। ਇਸ ਸੰਬੰਧ ਦੇ ਵਿੱਚ ਅਸੀਂ ਇਹ ਚੰਡੀਗੜ੍ਹ ਚੌਂਕ ਜਾਮ ਕੀਤਾ ਆ, ਕਿਉਂਕਿ ਗੁੰਗੀਆਂ ਬੋਲੀਆਂ ਸਰਕਾਰਾਂ ਨੂੰ ਜਗਾਉਣ ਲਈ ਜਾਮ ਕਰਨੇ ਪੈਂਦੇ ਆ ਰੋਡ,
ਮਜਬੂਰਨ ਸਾਨੂੰ ਮਜਬੂਰੀ ਸਾਡੀ, ਤੇ ਮਜਬੂਰੀ ਹੈ ਸਾਡੀ।
ਇਹ ਸਾਡੀ ਮਜਬੂਰੀ ਆ ਜੀ। ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅਸੀਂ ਇਹ ਬੇਨਤੀ ਕਰਦੇ ਆ ਵੀ ਸਾਡਾ ਸਾਥ ਦਿਓ ਤਾਂ ਕਿ ਇਹ ਸਰਕਾਰਾਂ ਨੂੰ ਜਗਾਉਣ ਵਿੱਚ ਤੁਹਾਡਾ ਸਾਥ ਮਿਲੇ।
ਧੰਨਵਾਦ ਜੀ।
ਧੰਨਵਾਦ।
ਜੈ ਗੁਰੂਦੇਵ, ਧੰਨ ਗੁਰਦੇਵ ਜੀ। ਵੀਰ ਜੀ, ਸਾਡਾ ਸਾਰਾ ਨਾ ਜਿੱਦੀ ਸਾਡੀ ਕਮੇਟੀ ਆ, ਇਹਨਾਂ ਕੋਲ ਸਾਰੇ ਅਸੀਂ ਜਾ ਕੇ ਡੀਸੀ ਸਾਹਿਬ ਨੂੰ ਜਾ ਕੇ ਦੱਸ ਕੇ ਵੀ ਆਏ ਸੀ, ਠੀਕ ਆ। ਇਹਨਾਂ ਨੇ ਸਾਡੇ ਤੇ ਉਸ ਗੱਲ ਤੇ ਕੋਈ ਇਹਨਾਂ ਨੇ ਗੌਰ ਹੀ ਨਹੀਂ ਕੀਤੀ ਵੀ ਜਿੱਦਾਂ ਸ਼ਹਿਰ ਦੇ ਵਿੱਚ ਸਾਡੀ ਕੋਈ ਇਮੇਜ ਨਹੀਂ ਹੈਗੀ, ਸਾਡੀ ਕੋਈ ਇਮੇਜ ਨਹੀਂ, ਸਾਡੀ ਕੋਈ ਕੁਆਲਿਟੀ ਨਹੀਂ ਹੈਗੀ। ਤੁਹਾਡੇ ਕੋਲ ਹੋਰ ਕੋਈ ਬੰਦਾ ਆਂਦਾ ਜਾ ਕੇ ਤੁਸੀਂ ਉੱਥੇ ਮਿੰਟ ਤੋਂ ਪਹਿਲਾਂ ਤੇ ਕਾਰਵਾਈਆਂ ਕਰਦੇ ਕੰਮਾਂ ਤੇ, ਠੀਕ ਹੈ ਨਾ? ਕਿ ਸਾਡੀ ਕੋਈ ਸ਼ਹਿਰ ਦੇ ਵਿੱਚ ਕੋਈ ਇਮੇਜ ਨਹੀਂ ਹੈਗੀ। ਤੇ ਹੁਣ ਅਸੀਂ ਇੱਥੇ ਖੜੇ ਆ, ਠੀਕ ਆ, ਜਦ ਤੱਕ ਇਹ ਸਾਡਾ ਹੁੰਦਾ ਨਹੀਂ ਜੁਗਾੜ, ਸਾਡੇ ਕੋਲ ਆਂਦਾ ਨਹੀਂ ਕੋਈ ਇੱਥੇ ਅਫਸਰ ਇਹਨਾਂ ਦਾ ਕੋਈ ਮੇਨ ਸਾਨੂੰ ਆ ਕੇ ਦੱਸਦਾ ਨਹੀਂ, ਨਹੀਂ ਤਾਂ ਅਸੀਂ ਇੱਥੇ ਹੀ ਬੈਠੇ, ਸਾਨੂੰ ਅਸੀਂ ਕੰਮ ਕਰਾ ਕੇ ਜਾਣਾ ਵੀਰੇ, ਚਾਹੇ ਸਵੇਰੇ ਸ਼ੋਭਾ ਯਾਤਰਾ ਹੈ, ਅਸੀਂ ਇੱਥੋਂ ਉੱਠ ਕੇ ਸ਼ੋਭਾ ਯਾਤਰਾ ਵਿੱਚ ਚੱਲ ਜਾਣਾ ਆ, ਪਰ ਅਸੀਂ ਜਾਣਾ ਕੰਮ ਕਰਾ ਕੇ ਹੀ ਆ, ਠੀਕ ਆ। ਆਪਣੇ ਆਪ ਆਓ ਬਈ, ਕਰੋ, ਸੁਣੋ ਸਾਡੀ ਤੇ ਸਾਡਾ ਕਰੋ ਮਸਲਾ ਹੱਲ, ਬਸ, ਠੀਕ ਆ।
ਦਿਲ ਦੁਖਿਆ,
ਸਾਨੂੰ ਦਿਲ ਟੂ ਮੱਚ, ਹਫਤਾ ਹੋ ਗਿਆ ਸੂਰੀ ਸਾਹਿਬ, ਸਾਨੂੰ ਹਫਤਾ ਹੋ ਚੁੱਕਾ ਆ, ਠੀਕ ਆ।
ਦਿਲ
ਨਹੀਂ ਤਾਂ ਤੁਸੀਂ ਮਹੱਲੇ ਗੇੜੀ ਮਾਰ ਕੇ ਦੇਖੋ, ਸਾਡਾ ਫੁੱਲ ਤਿਆਰੀਆਂ ਚੱਲ ਰਹੀਆਂ ਜਾਗੋ ਦੀਆਂ, ਤੇ ਅਸੀਂ ਇੱਥੇ ਸਾਰਾ ਮਹੱਲਾ ਇੱਥੇ ਆ ਕੇ ਖੜਾ।
ਇਸ ਟਾਈਮ ਸਾਡੀ ਜਾਗਰਤੀ,
ਕੀ ਕਰੀਏ ਹੁਣ ਇਹਨਾਂ ਨੂੰ ਅਸੀਂ ਦੱਸਿਆ ਨੂੰ ਵੀ ਸਾਨੂੰ 10 ਦਿਨ ਹੋ ਗਏ, ਨਹੀਂ ਗੌਰ ਕਰ ਰਹੇ।
ਇਸ ਟਾਈਮ ਸਾਡੇ ਸਾਰੀਆਂ ਬੀਬੀਆਂ ਭੈਣਾਂ ਜਾਗਰਤੀ।
ਸੂਰੀ ਸਾਹਿਬ, ਤੁਸੀਂ ਮਾੜੀਆ ਖਿੱਚ ਕੇ ਲਾਓ ਬਿਆਨ, ਮਰਦਾ ਕਿੱਦਾਂ ਇਹਨਾਂ ਨੂੰ, ਫੇਰ ਨਾ ਫੇਰ ਹੀ ਕੰਨ ਖੁੱਲਣੇ ਇਹਨਾਂ ਦੇ। ਪਿਆਰ ਨਾਲ ਪਤਾ ਕਿੱਦਾਂ, ਪਿਆਰ ਨਾਲ ਕੋਈ ਸੁਣ ਹੀ ਨਹੀਂ ਰਿਹਾ ਯਾਰ, ਠੀਕ ਹੈ ਨਾ?
ਇਸ ਵਕਤ ਸੂਰੀ ਸਾਹਿਬ ਸਾਡੇ ਮਹੱਲੇ ਦੀਆਂ ਸਾਰੀਆਂ ਬੀਬੀਆਂ ਜਾਗਰਤੀ ਜਾਗੋ ਤਿਆਰ ਕਰਕੇ ਬੈਠੀਆਂ ਹੋਈਆਂ ਆ, ਲੇਕਿਨ ਆਹ ਦੇਖ ਲਓ ਜਿੰਨੇ ਸਾਡੇ ਸੇਵਾਦਾਰ ਆ ਇਸ ਟਾਈਮ ਰੋਡ ਤੇ ਬੈਠੇ ਆ।
ਖਿੱਚ ਕੇ ਲਾਓ ਜਰਾ। ਸਾਰਾ ਹੋਰ ਆ ਰਿਹਾ ਇੱਥੇ ਜਾਗੋ ਇੱਧਰ ਨੂੰ ਆ ਜਾਣੀ ਆ ਸੂਰੀ ਸਾਹਿਬ, ਜਾਗੋ ਇੱਧਰ ਨੂੰ ਲੈਣੀ ਅਸੀਂ।
ਅਸੀਂ ਸਾਰੇ ਇਸ ਟਾਈਮ ਸੇਵਾਦਾਰ ਜਿੰਨੇ ਵੀ ਹੈਗੇ ਰੋਡ ਤੇ ਬੈਠੇ ਆ।
ਇਹਦਾ ਜ਼ਿੰਮੇਵਾਰ ਕੌਣ ਹੈ ਜੀ, ਦੱਸੋ? ਇੱਕ ਹਫਤਾ ਹੋ ਗਿਆ, ਇੱਕ ਹਫਤਾ ਹੋ ਗਿਆ ਸਰਕਾਰ ਨੂੰ ਮੰਗ ਪੱਤਰ ਦਿੱਤਾ, ਸਾਡੇ ਸੀਨੀਅਰ ਪ੍ਰਧਾਨ ਜੀ ਨੇ, ਨੌਜਵਾਨ ਸਭਾ ਦੇ ਸਾਰੇ ਮੈਂਬਰ ਗਏ ਨਾਲ ਉਹਦਾ। ਇਹਨਾਂ ਕੋਲ ਇੱਕ ਹਫਤੇ ਦੇ ਵਿੱਚ ਇੱਕ ਟਰਾਲੀ ਪਈ ਆ ਰੇਲਵੇ ਰੋਡ ਤੇ, ਉਹ ਵੀ ਦੇਖ ਲਓ ਚੂਰਾ ਚੂਰ ਹੋਈ ਪਈ ਆ, ਪਤਾ ਹੀ ਨਹੀਂ ਲੱਗਦਾ।
ਉਹ ਵੀ ਕਹਿੰਦੇ ਉਹ ਵੀ ਆਪਣੇ ਵੱਲੋਂ ਪਾਈਏ, ਕਹਿੰਦੇ ਆਪਣੇ ਵੱਲੋਂ
ਉਹ ਵੀ ਕਹਿੰਦੇ ਵੀ ਹੈ ਨਹੀਂ।
ਕਹਿੰਦੇ ਵੀ ਪ੍ਰਸ਼ਾਸਨ ਵੱਲੋਂ ਨਹੀਂ ਹੈਗੀ ਇਹ, ਅਸੀਂ ਆਪਣੇ ਵੱਲੋਂ ਪਾ ਰਹੇ ਆ, ਠੇਕੇਦਾਰ ਸਾਹਿਬ
ਪਾਈਏ, ਸਾਨੂੰ ਉਹਨਾਂ ਨੇ ਨਹੀਂ ਕਿਹਾ।
ਇਹ ਜੇ ਸਾਨੂੰ ਇਹ ਦੱਸ ਦੇਵੇ ਇਹਨਾਂ ਕੋਲ ਨਹੀਂ ਇਹ ਕੁਝ ਹੁੰਦਾ, ਤਾਂ ਅਸੀਂ
ਇਹ ਕਹਿ ਰਹੇ ਆ।
ਤਾਂ ਅਸੀਂ ਆਪੇ
ਸਾਰੇ ਇਕੱਠੇ ਕਰਕੇ ਪੈਸੇ ਅਸੀਂ ਰੇਲਵੇ ਰੋਡ ਤਿਆਰ ਕਰਵਾ ਦਿੰਦੇ ਇਹਨਾਂ ਦਾ, ਅਸੀਂ
ਇਹ ਸਾਨੂੰ ਪਹਿਲੇ ਦੱਸ ਦਿੰਦੇ, ਅਸੀਂ ਗੁਰਦੁਆਰੇ ਵੱਲੋਂ ਇਹ ਕੰਮ ਕਰ ਲੈਂਦੇ।
ਸਾਨੂੰ ਕਹਿੰਦੇ, ਸਾਨੂੰ ਨਾ ਸਾਨੂੰ ਕਹਿ ਦਿੰਦਾ ਨਾ ਇਹ ਵੀ ਸਾਡੇ ਕੋਲ ਨਹੀਂ ਹੋਣਾ, ਤਾਂ ਅਸੀਂ ਹੁਣ ਤੱਕ ਅਸੀਂ ਆਪ ਸੈੱਟ ਕਰ ਲੈਣਾ ਸੀ ਜੁਗਾੜ ਇਹ, ਠੀਕ ਹੈ ਨਾ?
ਮੰਦਰ ਵੱਲੋਂ ਕਰਵਾ ਦਿੰਦੇ,
ਮਹਾਰਾਜ ਤਾਂ ਸਾਰਾ ਕੁਝ ਹੈ ਸਾਡੇ ਕੋਲ।
ਅਸੀਂ ਆਪਣੇ ਮੰਦਰ ਵੱਲੋਂ ਕਰਵਾ ਲੈਂਦੇ।
ਸਾਨੂੰ ਦੱਸ ਉਤਨੇ ਸਾਨੂੰ ਦੱਸਦੇ ਵੀ ਨਹੀਂ ਹੋਣਾ ਇਹਨਾਂ ਕੋਲੋਂ ਕੁਝ ਵੀ, ਅਸੀਂ ਕਰਦੇ ਉਤਨੇ। ਸਾਨੂੰ ਹੁਣ ਮਜਬੂਰਨ ਆ ਕੇ ਇੱਥੇ ਬਹਿਣਾ ਪਿਆ, ਸਾਡੀ ਮਜਬੂਰੀ ਆ ਇਹ, ਠੀਕ ਹੈ ਨਾ? ਸਾਨੂੰ ਸਵੇਰੇ ਸਾਡਾ ਕੰਮ ਆ ਸਾਰਾ, ਇਹ ਸਾਨੂੰ ਪਰੇਸ਼ਾਨ ਕਰਨ ਡਿਆ ਪ੍ਰਸ਼ਾਸਨ ਇਸ ਟਾਈਮ।
ਇਸ ਵਕਤ ਸਾਡਾ ਪ੍ਰੋਗਰਾਮ ਆ ਜੀ, ਤੁਸੀਂ ਸਾਡੇ ਮੁਹੱਲੇ ਜਾ ਕੇ ਦੇਖੋ ਕਿੱਦਾਂ ਸਜਾਇਆ ਪਿਆ ਸਾਰਾ ਮੁਹੱਲਾ ਇਸ ਵਕਤ।
ਪੰਜਾਬ ਸਰਕਾਰ ਮੁਰਦਾਬਾਦ,
ਬਹੁਤ ਦੁਖੀ ਦਿਲ ਨਾਲ ਅਸੀਂ ਕਹਿ ਰਹੇ ਹਾਂ ਸਾਰੇ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
nawanshahr ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
nawanshahr ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਦਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਨਵੇਂ ਸ਼ਹਿਰ ਦਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਲਓ ਲਗਭਗ ਮਹਾਕੁੰਭ ਦਾ ਜਿਹੜਾ ਮੇਲਾ ਚੱਲ ਰਿਹਾ ਆ, ਉੱਥੇ ਸਰਕਾਰ ਨੇ 7,500 ਕਰੋੜ ਰੁਪਏ ਦਾ ਖਰਚਾ ਕੀਤਾ, 7,500 ਕਰੋੜ ਦਾ ਖਰਚਾ ਕੀਤਾ ਔਰ ਲਗਭਗ ਹਜ਼ਾਰਾਂ ਹਜ਼ਾਰਾਂ ਸਾਥੀਆਂ ਦੀ ਉੱਥੇ ਮੌਤ ਹੋਈ ਆ। ਪਰ ਸਰਕਾਰ ਨੂੰ ਲਗਭਗ 10 ਦਿਨ ਪਹਿਲਾਂ ਪ੍ਰਸ਼ਾਸਨ ਨੂੰ ਦੱਸਿਆ, ਇੱਥੇ ਮਾਨਯੋਗ ADC ਸਾਹਿਬ ਨੂੰ, SSP ਸਾਹਿਬ ਨੂੰ ਵੀ ਦੱਸਿਆ ਵੀ ਭਾਈ ਮਾਹੌਲ ਖਰਾਬ ਆ, ਗੁਰਪੁਰਬ ਤੋਂ 2-3 ਦਿਨ ਪਹਿਲਾਂ ਤੁਸੀਂ ਉੱਥੇ ਪੁਲਿਸ ਦੇ ਅਧਿਕਾਰੀ ਭੇਜੋ, ਜੈਂਟਸ ਪੁਲਿਸ ਭੇਜੋ, ਲੇਡੀਜ਼ ਪੁਲਿਸ ਭੇਜੋ। ਆ ਹਜੇ ਤੱਕ ਤੁਸੀਂ ਜਾ ਕੇ ਦੇਖ ਲਓ, ਇੱਕ ਵੀ ਕੋਈ ਨਾ ਲੇਡੀਜ਼ ਪੁਲਿਸ ਵਾਲੀ ਆਈ ਆ, ਨਾ ਕੋਈ ਜੈਂਟਸ ਆਈ ਆ, ਔਰ ਨਾ ਹੀ ਜਿਹੜੇ ਇੱਥੇ ਖੱਡੇ ਪੂਰੇ ਆ। ਜੇ ਕਿਸੇ ਹੋਰ ਕਿਤੇ ਕੋਈ ਧਾਰਮਿਕ ਪ੍ਰੋਗਰਾਮ ਹੋਵੇ ਜਿੱਥੇ ਕੋਈ 50 ਬੰਦੇ ਇਕੱਠੇ ਹੋਏ ਹੁੰਦੇ, ਉੱਥੇ 100 ਪੁਲਿਸ ਵਾਲਾ ਚੱਲ ਜਾਂਦਾ। ਇਹਦਾ ਮਤਲਬ ਜਿਹੜੇ ਉਹ ਇੱਥੇ ਦੇ ਬਸ਼ਿੰਦੇ ਨਹੀਂ ਹੈਗੇ, ਜਿਹੜੇ ਉਹ ਬਸ਼ਿੰਦੇ ਨਹੀਂ ਹੈਗੇ ਇੱਥੇ ਦੇ, ਉਹ ਲੋਕ ਨਹੀਂ ਹੈਗੇ, ਉਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ। ਮੈਂ ਇਹ ਗੱਲ ਕਹਿਣੀ ਚਾਹੁੰਦਾ ਆ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਨਵਾਂ ਸ਼ਹਿਰ ਦਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੁਣ ਮੈਂ ਬੇਨਤੀ ਕਰੂੰਗਾ ਪ੍ਰਨੀਤ ਕੁਮਾਰ ਜੀ, ਉਹ ਵੀ ਵਿਚਾਰ ਰੱਖੇ।
ਤਸਵੀਰਾਂ ਤੁਹਾਨੂੰ ਇਸ ਸਮੇਂ ਇਧਰਲੇ ਪਾਸੇ ਦਿਖਾ ਰਹੇ ਹਾਂ।
ਆ ਮੜੇ ਇੱਧਰ ਨੂੰ ਮੈਂ ਕਰਾ ਦੋ ਮੜੇ।
ਟ੍ਰੈਫਿਕ ਇੰਚਾਰਜ ਮੌਕੇ ਤੇ ਪਹੁੰਚ ਚੁੱਕੇ ਨੇ ਸੁਭਾਸ਼ ਜੀ, ਔਰ ਸਿਟੀ ਥਾਣੇ ਤੋਂ ਵੀ ਸਾਰੇ ਮੁਲਾਜ਼ਮ ਮੌਕੇ ਤੇ ਪਹੁੰਚੇ ਨੇ। ਔਰ ਇਹ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਚੌਂਕ ਨਵਾਂ ਸ਼ਹਿਰ ਤੋਂ ਦਿਖਾ ਰਹੇ ਹਾਂ। ਔਰ ਤਸਵੀਰਾਂ ਚੰਡੀਗੜ੍ਹ ਚੌਂਕ ਨਵਾਂ ਸ਼ਹਿਰ ਤੋਂ ਦਿਖਾ ਰਹੇ ਤੁਹਾਨੂੰ।
ਤਾਂ ਕਰਕੇ ਉਹ
ਗੱਡੀ ਵਾਲਾ ਕਿਹੜਾ ਯਾਰ, ਗੱਡੀ ਬੈਠੇ ਸਹੀ। ਉਹ ਗੱਡੀ ਵਾਲੇ ਕਿਹੜੇ ਯਾਰ, ਬੈਠੋ ਯਾਰ।
ਬੈਕ ਲਾਓ ਜਾਂ ਉੱਧਰ ਨੂੰ ਕੱਢ ਕੇ ਲਾ ਲਓ।
ਕਿੰਨਾ ਹੈ?
ਕੋਈ ਨਹੀਂ, ਇੱਕ ਵਾਰੀ ਬੈਕ
ਭੁਗਤਣੇ ਪੈਣੇ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ। ਚਲੋ ਇੱਕ ਦੋ ਵਾਰ ਨਾਰੇ ਲਾਵਾਂਗਾ ਇਹਨਾਂ ਦੇ ਖਿਲਾਫ।
ਵੀਰੇ।
ਸਾਡਾ ਏਕਾ ਜਿੰਦਾਬਾਦ। ਜੋ ਇਹ ਵੀ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ, ਜਿਹੜੇ ਲੋਕ ਇੱਥੇ ਖੜੇ ਹੋਏ ਆ, ਪਰੇਸ਼ਾਨ ਆ, ਤੇ ਸਾਡੀ ਵੀ ਇਹ ਮਜਬੂਰੀ ਆ ਤੇ ਸਾਡੇ ਜਿਹੜਾ ਰੋਡ ਤੇ ਖਾਣਾ ਪੈ ਰਿਹਾ, ਕਿਉਂਕਿ ਸਾਡੇ ਜਿਹੜੇ ਨਹੀਂ ਆਏ ਸਾਡੀ ਮਜਬੂਰੀ ਆ। ਅਸੀਂ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੇ ਆ, ਕਿਉਂਕਿ ਹਰੇਕ ਨੇ ਆਪਣੇ ਘਰ ਜਾਣਾ ਆ, ਵਾਪਸ ਦਾ ਟਾਈਮ ਆ। ਪਲੀਜ਼ ਸਾਡੇ ਨਾਲ ਤੁਸੀਂ ਕੋਆਪਰੇਟ ਕਰੋ। ਅਸੀਂ ਤੁਹਾਡੇ ਨਾਲ ਜੇਕਰ ਉਹਨਾਂ ਆਪਣਾ ਕੰਮ ਸਹੀ ਢੰਗ ਨਾਲ ਕੀਤਾ ਹੁੰਦਾ ਨਾ, ਤਾਂ ਸਾਨੂੰ ਆਹ ਕੰਮ ਨਾ ਕਰਨਾ ਪੈਂਦਾ। ਇਹ ਨਵੇਂ ਸ਼ਹਿਰ ਦੇ ਪ੍ਰਸ਼ਾਸਨ ਦੀ ਦੇਣ ਆ। ਉਹ ਜਿਹੜੇ ਬੈਠੇ ਨਾ ਆਪਣੇ ਕਮਰਿਆਂ ਵਿੱਚ, ਏਸੀ ਰੂਮਾਂ ਵਿੱਚ, ਉਹ ਜਾਂ ਕਈਆਂ ਹੀਟਰ ਲਾ ਕੇ ਬੈਠੇ ਸਰਦੀਆਂ ਦੇ ਵਿੱਚ।
ਜੀ ਵਿੱਕੀ ਭਾਜੀ, ਕੀ ਕਹੋਗੇ?
ਇਹ ਹੁੰਦੇ ਆਪਣੇ ਥੱਲੇ ਵਾਲੇ ਬੰਦਿਆਂ ਨੂੰ ਤੇ ਸ਼ਾਇਦ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਪਿਛਲੇ ਦਿਨੀ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਅਸੀਂ ਬਕਾਇਦਾ ਭਾਰਤੀ ਵਾਲਮੀਕ ਧਰਮ ਸਮਾਜ, ਸ਼੍ਰੀ
ਨਾਲ ਗਿਆ ਖਿੱਚ ਕੇ ਦੇ ਰਿਪੋਰਟ ਖਿੱਚ ਕੇ।
ਗੁਰੂ ਰਵਿਦਾਸ ਪ੍ਰਬੰਧਕ ਕਮੇਟੀ, ਹੋਰ ਵੀ ਜਥੇਬੰਦੀਆਂ ਨੇ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਸੰਬੰਧੀ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਵਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਵੀ ਜਿੰਨੀ ਵੀ ਸੜਕਾਂ ਦੇ ਵਿੱਚ ਪੈਚ ਵਰਕ ਆ, ਉਹਨੂੰ ਕਰਾਇਆ ਜਾਵੇ, ਕਿਉਂਕਿ ਮਹਾਰਾਜ ਦਾ ਪ੍ਰਕਾਸ਼ ਉਤਸਵ ਇੱਥੋਂ ਸ਼ੋਭਾ ਯਾਤਰਾ ਲੰਘਣੀ ਆ। ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਅਸੀਂ ਇਹ ਕੰਮ ਪਹਿਲ ਦੇ ਆਧਾਰ ਤੇ ਕਰਾਵਾਂਗੇ। ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਸੀਗੇ ਵੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਮੱਥਾ ਟੇਕਣ ਆਉਂਦੇ ਆ, ਇਹਦੇ ਵਿੱਚ ਸਾਨੂੰ ਬਤੌਰ ਸਿਕਿਉਰਿਟੀ ਸਾਨੂੰ ਇਹ ਪ੍ਰਸ਼ਾਸਨ ਦੇ ਇੱਥੇ ਨੁਮਾਇੰਦੇ ਖੜੇ ਕੀਤੇ ਜਾਣ। ਪਰ ਐਸਐਸਪੀ ਸਾਹਿਬ ਨੇ ਵੀ ਸਾਡੀ ਇਸ ਗੱਲ ਨੂੰ ਬਹੁਤਾ ਗੰਭੀਰਤਾ ਨਹੀਂ ਲਿੱਤਾ ਵਾ। ਅਸੀਂ ਪ੍ਰਸ਼ਾਸਨ ਦੇ ਮੂਹਰੇ ਜਾ ਕੇ ਬੇਨਤੀ ਵੀ ਕੀਤੀ ਆ, ਪਰ ਪ੍ਰਸ਼ਾਸਨ ਨੇ ਸਾਡੀ ਇਸ ਗੱਲਾਂ ਨੂੰ ਗੰਭੀਰਤਾ ਨਾਲ, ਨਾ ਡੀਸੀ ਸਾਹਿਬ ਨੇ, ਨਾ ਐਸਐਸਪੀ ਸਾਹਿਬ ਨੇ। ਅੱਜ ਅਸੀਂ ਅੱਕ ਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਆ।
ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਸੀ।
ਸਾਡਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਕੱਲ ਸ਼ੋਭਾ ਯਾਤਰਾ ਲੰਘਣੀ ਆ। ਹੁਣ ਅਸੀਂ ਪਹਿਲਾਂ ਸ਼ੋਭਾ ਯਾਤਰਾ ਮਨਾਈਏ ਜਾਂ ਅਸੀਂ ਪ੍ਰਸ਼ਾਸਨ ਦਾ ਤੇ ਪਿੱਟ ਸਿਆਪਾ ਕਰੀਏ?
ਸਰਕਾਰਾਂ ਦੀ ਕਿੰਨੀ ਨਲਾਇਕੀ ਦੇਖਦੇ ਹੋ?
ਵਿੱਚ ਸਰਕਾਰਾਂ ਦੀ ਨਲਾਇਕੀ ਹੈ ਜੀ।
ਪ੍ਰਸ਼ਾਸਨ ਵਿੱਚ ਨਾਲ ਪਿੱਛੇ ਪ੍ਰਸ਼ਾਸਨ ਰਲਿਆ, ਪਿੱਛੇ ਸਰਕਾਰ ਰਲਿਆ ਵੇ।
ਸਰਕਾਰਾਂ ਦੀ ਕੀ ਨਲਾਇਕੀ ਆ? ਸਰਕਾਰ ਦਾ ਖੁਦ ਗੋਡਿਆਂ ਭਾਰ ਹੋ ਗਈ ਆ। ਦਿੱਲੀ ਦੇ ਵਿੱਚ ਉਹ ਮੂੰਹ ਭਾਰ ਡਿੱਗੀ ਆ ਵਾ, ਇੱਥੇ ਵੀ ਇਹਨਾਂ ਨੇ ਡਿੱਗ ਜਾਣਾ ਵਾ। ਸਰਕਾਰ ਦਾ ਖੁਦ ਗੋਡਿਆਂ ਭਾਰ ਹੋਈ ਪਈ ਆ।
ਮਸਲਾ ਸਾਡਾ ਬਾਈ ਹੱਲ ਕਰੋ।
ਅੱਛਾ, ਸੜਕ ਪੂਰੀ ਜਿਹੜੇ ਘਰ ਬੈਠੇ ਹੁੰਦਾ ਤਾਂ ਸੜਕ ਕਿੱਥੋਂ ਲੈ ਕੇ ਕਿੱਥੇ ਤੱਕ ਪੂਰੀ ਦਿੱਕਤ ਆ ਰਹੀ ਹੈ?
ਬੈਠੇ ਅਸੀਂ ਦੇਖੋ ਟੋਏ ਮੰਗਦੇ ਸੂਰੀ ਸਾਹਿਬ, ਪਤਾ ਸਾਰੀ ਨਵੀਂ ਬਣਾਉਣ ਨੂੰ ਨਹੀਂ ਕਹਿ ਰਹੇ ਇਹਨਾਂ ਨੂੰ, ਉਹਦੀ ਰਿਪੇਅਰ ਕਰ ਦਿਓ ਬਸ।
ਸਾਡੀ ਦਾ ਦੇਖੋ, ਜਿਹੜੀ ਸਾਡੀ ਭਗਵਾਨ ਵਾਲਮੀਕੀ ਪ੍ਰਬੰਧਕ ਮੰਦਿਰ ਤੋਂ ਲੈ ਕੇ ਸਟੇਸ਼ਨ ਤੱਕ ਜਿਹੜੀ ਸੜਕ ਆ, ਉਹ ਤਕਰੀਬਨ 80% ਦਾ ਲਗਭਗ ਬਣ ਚੁੱਕੀ ਆ, 20% ਉਹਦਾ ਕੰਮ ਰਹਿੰਦਾ ਵਾ।
20% ਉਹਦਾ ਬਕਾਇਆ ਹਲੇ
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਜਿੱਥੋਂ ਜਿੱਥੋਂ ਸਾਡੀ ਇਹ ਸ਼ੋਭਾ ਯਾਤਰਾ ਲੰਘਣੀ ਆ, ਇੱਥੇ ਪੈਚ ਵਰਕ ਕੀਤੇ ਜਾਵੇ।
ਬਸ ਹੋਰ ਕੀ।
ਰੇਲਵੇ ਰੋਡ ਦਾ ਕਾਫੀ ਵੱਡਾ ਖਰਾਬ ਆ ਰੋਡ, ਉੱਥੇ ਤਾਂ ਵੱਡੇ ਵੱਡੇ ਟੋਏ ਪਏ ਆ, ਵੀ ਉੱਥੇ ਉਹਨਾਂ ਨੂੰ ਪੈਚ ਵਰਕ ਕਰਕੇ ਸੈੱਟ ਕੀਤਾ ਜਾਵੇ। ਪਰ ਪ੍ਰਸ਼ਾਸਨ ਨੇ ਤਾਂ ਸਾਡੀ ਇਸ ਗੱਲ ਨੂੰ ਤਾਂ ਬੜੀ ਗੰਭੀਰਤਾ ਲਿੱਤੇ ਹੀ ਨਹੀਂ ਆ।
ਸੁਣਿਆ ਨਹੀਂ ਯਾਰ ਕੁਛ ਵੀ, ਉੱਤੇ ਗੌਰੇ ਨਹੀਂ ਕੀਤੀ ਗੱਲ ਤੇ ਭੋਰਾ ਵੀ ਵਿਆਹੇ ਆ ਬੰਦੇ ਚੱਲ ਗਏ ਆ,
ਮੈਂ ਤਾਂ ਇਹ ਗੱਲ ਕਹੂੰਗਾ ਵੀ ਸ਼ਾਇਦ ਇਹਨਾਂ ਨੂੰ ਸਾਡੇ ਗੁਰੂਆਂ ਨਾਲ, ਸਾਡੇ ਰਹਿਬਰਾਂ ਨਾਲ ਕੋਈ ਪਿਆਰ ਹੀ ਨਹੀਂ ਆ, ਜਿਹੜਾ ਇਹ ਲੋਕ ਏਦਾਂ ਕਰਦੇ ਆ ਸਾਡੇ ਨਾਲ।
ਪਿਆਰੇ ਨਹੀਂ
ਆ ਜਾਓ ਮਾਈਕ ਤੇ, ਆ ਜਾਓ ਮਾਈਕ ਤੇ।
ਕਰੋ। ਸੂਰੀ ਸਾਹਿਬ ਮਾੜੀ ਖਿੱਚ ਕੇ ਕਰੋ ਜਰਾ।
ਪੁਲਿਸ ਵਾਲਿਆਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਸਾਨੂੰ ਮਿੱਠੀ ਗੋਲੀ ਨਾ ਦਿਓ,
ਅਸੀਂ ਮਿੱਟੀ ਦੇ ਗੋਲੇ ਵੇਖ ਕੇ
ਵਿੱਕੀ ਭਾਜੀ ਮੁੜ ਚੱਲ।
ਵੀ ਐਸਡੀਐਮ ਸਾਹਿਬ ਇੱਥੇ ਆ ਕੇ ਗੱਲ ਕਰੇ, ਜਦ ਤੱਕ ਸਾਡੇ ਨਾਲ
ਐਂਬੂਲੈਂਸ ਨੂੰ ਰਾਹ ਦਿਓ ਜੀ, ਐਂਬੂਲੈਂਸ ਨੂੰ ਰਾਹ ਦਿੱਤਾ ਜਾ ਰਿਹਾ। ਤਾਂ ਵੈਰੀ ਗੁੱਡ, ਠੀਕ ਹੈ, ਆਓ ਜੀ। ਐਂਬੂਲੈਂਸ ਨੂੰ ਰਾਹ ਦਿਓ ਜੀ। ਤਾਂ ਐਂਬੂਲੈਂਸ ਨੂੰ ਰਾਹ ਦਿੱਤਾ ਗਿਆ, ਇਹ ਚੰਗੀ ਗੱਲ ਹੈ।
ਮੈਂ ਇੱਕ ਵਾਰੀ ਫੇਰ ਪੁਲਿਸ ਵਾਲਿਆਂ ਅੱਗੇ ਬੇਨਤੀ ਕਰਦਾ ਹਾਂ ਕਿ ਕੋਈ ਧੱਕਾ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਹਜੇ ਅਸੀਂ ਪੁਲਿਸ ਦੇ ਖਿਲਾਫ ਨਹੀਂ ਕੋਈ ਵੀ ਕਾਰਵਾਈ ਕੀਤੀ। ਹੁਣ ਮੈਂ ਬੇਨਤੀ ਕਰੂੰਗਾ ਸਤੀਸ਼ ਕੁਮਾਰ ਜੀ, ਉਹ ਵੀ ਆਪਣੇ ਵਿਚਾਰ ਰੱਖਣ।
ਵਿੱਕੀ ਗਿੱਲ ਨੂੰ ਦੇ ਦਿਓ ਅੰਦਰ।
ਆ ਵਿੱਕੀ ਗਿੱਲ ਜੀ, ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਵਾਲਮੀਕ ਪ੍ਰਬੰਧਕ ਕਮੇਟੀ ਦੇ ਵਿੱਕੀ ਗਿੱਲ ਜੀ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ ਅਮਰ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅਸੀਂ ਪਿਛਲੇ ਦਿਨੀ ਤਕਰੀਬਨ ਹਫਤਾ 10 ਦਿਨ ਦੀ ਪਹਿਲਾਂ ਦੀ ਗੱਲ ਆ, ਮੇਰੇ ਨਾਲ ਸਤਿਗੁਰੂ ਰਵਿਦਾਸ ਪ੍ਰਬੰਧਕ ਕਮੇਟੀ, ਭਗਵਾਨ ਵਾਲਮੀਕੀ ਨੌਜਵਾਨ ਸਭਾ, ਭਾਰਤੀ ਵਾਲਮੀਕੀ ਧਰਮ ਸਮਾਜ, ਸਾਰੇ ਜਥੇਬੰਦੀਆਂ ਵੱਲੋਂ ਅਸੀਂ ਡੀਸੀ ਸਾਹਿਬ ਨੂੰ ਇੱਕ ਸਪੈਸ਼ਲ ਮੰਗ ਪੱਤਰ ਦੇ ਕੇ ਆਏ ਸੀਗੇ ਵੀ ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਆ ਰਿਹਾ ਵਾ, ਉਹਦੇ ਸੰਬੰਧ ਦੇ ਵਿੱਚ ਜਿੰਨੇ ਵੀ ਸ਼ਹਿਰ ਦੇ ਵਿੱਚ ਸੜਕਾਂ ਦੇ ਵਿੱਚ ਟੋਏ ਆ, ਪੈਚ, ਉਹਨਾਂ ਨੂੰ ਪੈਚ ਵਰਕ ਕੀਤਾ ਜਾਵੇ, ਕਿਉਂਕਿ ਸ਼ਹਿਰ ਦੇ ਵਿੱਚ ਅਲੱਗ-ਅਲੱਗ ਮਹੱਲਿਆਂ ਦੇ ਵਿੱਚੋਂ, ਅਲੱਗ-ਅਲੱਗ ਸ਼ਹਿਰ ਦੇ ਵਿੱਚੋਂ ਹੋ ਕੇ ਸਾਡੀ ਮਹਾਰਾਜ ਦਾ ਪ੍ਰਕਾਸ਼ ਉਤਸਵ ਇੱਥੋਂ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਲੰਘਦਾ ਵਾ, ਜਿਹਦੇ ਵਿੱਚ ਮੁੱਖ ਤੌਰ ਤੇ ਰੇਲਵੇ ਰੋਡ ਦਾ ਤਾਂ ਬਹੁਤ ਵੱਡੀ ਪੱਧਰ ਤੇ ਬੁਰਾ ਹਾਲ ਆ। ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਇਹਨਾਂ ਦਾ ਪੈਚ ਵਰਕ ਕਰਕੇ ਸਾਡੀ ਇੱਥੇ ਸ਼ੋਭਾ ਯਾਤਰਾ ਬੜੇ ਵਧੀਆ ਤਰੀਕੇ ਨਾਲ ਲੰਘੀ ਜਾਵੇ। ਅਸੀਂ ਐਸਐਸਪੀ ਸਾਹਿਬ ਨੂੰ ਵੀ ਇੱਕ ਬੇਨਤੀ ਕਰਕੇ ਆਏ ਸੀਗੇ ਵੀ ਇਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਲੋਕੀ ਸ਼ਰਧਾਲੂ ਮੱਥਾ ਟੇਕਣ ਆਉਂਦੇ ਆ, ਵੀ ਜਿਹੜਾ ਵਿੱਚ ਸਾਨੂੰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਇੱਥੇ ਸਾਨੂੰ ਨਾ ਸਿਕਿਉਰਿਟੀ ਵਗੈਰਾ ਲਾਈ ਜਾਵੇ, ਕੋਈ ਸ਼ਰਾਰਤੀ ਅਨਸਰ ਵੀ ਇੱਥੇ ਕੋਈ ਸ਼ਰਾਰਤੀ ਜਾਂ ਕੋਈ ਗਲਤ ਬੰਦਾ ਆ ਕੇ ਇੱਥੇ ਸਾਡੇ ਸ਼ਰਾਰਤ ਨਾ ਕਰ ਦੇਵੇ। ਪਰ ਪ੍ਰਸ਼ਾਸਨ ਨੇ ਸਾਡੀ ਇਹ ਇਸ ਗੱਲ ਨੂੰ ਪਹਿਲ ਦੇ ਆਧਾਰ ਤੇ ਨਹੀਂ ਸੁਣਿਆ ਵਾ। ਨਾ ਸਾਡੀ ਡੀਸੀ ਸਾਹਿਬ ਨੇ ਗੱਲ ਸੁਣੀ ਆ, ਨਾ ਹੀ ਸਾਡੀ ਐਸਐਸਪੀ ਨੇ ਗੱਲ ਸੁਣੀ ਆ। ਮੈਨੂੰ ਨਹੀਂ ਲੱਗਦਾ ਵੀ ਸਾਹਿਬ ਉਹਨਾਂ ਨੂੰ ਲੱਗਦਾ ਨਹੀਂ ਅਸੀਂ ਲੋਕ ਹੈ ਹੀ ਨਹੀਂ ਆ। ਸਾਡੇ ਗੁਰੂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵਾ, ਪੂਰੇ ਭਾਰਤ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਵਾ। ਸਤਿਗੁਰੂ ਰਵਿਦਾਸ ਮਹਾਰਾਜ ਨੇ ਇਹ ਗੱਲ ਕਹੀ ਸੀ, ਐਸਾ ਚਾਹੂੰ ਰਾਜ ਮੈਂ ਸਭਨ ਕੋ ਮਿਲੇ ਸ਼ੋਰ ਬਣੇ ਸੰਬਤ ਸੇ ਰਵਿਦਾਸ ਰਹੇ ਪ੍ਰਸੰਨ। ਪਰ ਇਹ ਪ੍ਰਸ਼ਾਸਨ ਨੇ ਤਾਂ ਇੱਦਾਂ ਦੀ ਕੋਈ ਗੱਲ ਨਾ ਸਾਡੇ ਨਾਲ ਕੀਤੀ ਆ। ਅਸੀਂ ਵੀ ਜ਼ਿੰਮੇਵਾਰ ਬੰਦੇ ਆ, ਅਸੀਂ ਪ੍ਰਸ਼ਾਸਨ ਨਾਲ ਕੋਆਪਰੇਟ ਕਰਦੇ ਆ। ਪਿਛਲੇ ਦਿਨੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਕਿਸੇ ਸ਼ਰਾਰਤੀ ਅਨਸਰਾਂ ਨੇ ਉੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਭੰਨਤੋੜ ਕੀਤੀ ਆ। ਅਸੀਂ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ ਅਸੀਂ ਪੀਸਫੁਲੀ ਸਿਰਫ ਰੋਸ ਪ੍ਰਦਰਸ਼ਨ ਕੀਤਾ ਤੇ ਮੰਗ ਪੱਤਰ ਦਿੱਤਾ। ਅਸੀਂ ਪ੍ਰਸ਼ਾਸਨ ਨਾਲ ਜਦ ਕੋਆਪਰੇਟ ਕਰਦੇ, ਪ੍ਰਸ਼ਾਸਨ ਸਾਡੇ ਨਾਲ ਕਾਹਦੇ ਲਈ ਕੋਆਪਰੇਟ ਕਰਦੇ ਆ? ਇਹਦਾ ਕਾਰਨ ਕੀ ਆ? ਹੁਣ ਅਸੀਂ ਤਾਂ ਪੂਰਾ ਪੰਜਾਬ ਬੰਦ ਸੀਗਾ, ਇੱਕ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚੋਂ ਸਿਰਫ ਬੰਗਾ ਬੰਦ ਸੀਗਾ। ਅਸੀਂ ਨਵਾਂਸ਼ਹਿਰ ਜ਼ਿਲ੍ਹਾ ਖੁੱਲ੍ਹਾ ਰੱਖਿਆ। ਅਸੀਂ ਪ੍ਰਸ਼ਾਸਨ ਨਾਲ ਵੀ ਕੋਆਪਰੇਟ ਕਰਕੇ ਆ ਵੀ ਚਲੋ ਪ੍ਰਸ਼ਾਸਨ ਸਾਡੇ ਨਾਲ ਕੋਆਪਰੇਟ ਕਰਦਾ, ਪਰ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਵੀ ਸਾਡੇ ਨਾਲ ਵੀ ਕੋਆਪਰੇਟ ਕਰੇ। ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਸਵੇਰੇ ਜਨਮ ਦਿਹਾੜਾ ਵਾ, ਅਸੀਂ ਜਨਮ ਦਿਹਾੜਾ ਮਨਾਈਏ ਜਾਂ ਇੱਥੇ ਅਸੀਂ ਪਿੱਟ ਸਿਆਪਾ ਕਰੀਏ? ਸੋ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਆ ਕੇ ਸਾਡੀ ਗੱਲ ਸੁਣੀ ਜਾਵੇ, ਜੋ ਰੇਲਵੇ ਰੋਡ ਆ ਉਹਨੂੰ ਦੇਖਿਆ ਜਾਵੇ, ਤਾਂ ਹੀ ਅਸੀਂ ਇੱਥੋਂ ਉੱਠਾਂਗੇ, ਨਹੀਂ ਤਾਂ ਅਸੀਂ ਨਹੀਂ ਇੱਥੋਂ ਉੱਠਣਾ ਵਾ।
ਯਾਰ, ਅਸੀਂ ਤਾਂ ਬੈਠੇ ਹਾਂ, ਅਸੀਂ ਬੈਠੇ ਹਾਂ।
ਜੋ ਬੋਲੇ ਸੋ ਨਿਰਭੈ। ਰਵਿਦਾਸ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ।
गली गली से आई आवाज,
ਜੈ ਰਵਿਦਾਸ, ਜੈ ਰਵਿਦਾਸ,
जय वाल्मीकि, जय रविदास। गली गली से आई आवाज,
ਜੈ ਵਾਲਮੀਕੀ, ਜੈ ਰਵਿਦਾਸ।
गली गली से आई आवाज,
ਜੈ ਵਾਲਮੀਕੀ, ਜੈ ਰਵਿਦਾਸ।
ਅੱਜ ਜਿਹੜਾ ਇਹ ਮੁੱਦਾ ਹੈ, ਇਹ ਬਹੁਤ ਸੰਜੀਦਗੀ ਵਾਲਾ ਮੁੱਦਾ ਹੈ, ਕਿਉਂਕਿ ਸ਼ਹਿਰ ਦੇ ਵਿੱਚ ਅੱਜ ਤੱਕ ਜਿੰਨੀਆਂ ਵੀ ਸ਼ੋਭਾ ਯਾਤਰਾ ਨਿਕਲਦੀਆਂ ਰਹੀਆਂ, ਜਿਹੜਾ ਪ੍ਰਸ਼ਾਸਨ ਹੈ ਉਹ ਪੱਬਾਂ ਭਾਰ ਪੈ ਜਾਂਦਾ, ਕਿਉਂਕਿ ਪ੍ਰਸ਼ਾਸਨ ਨੂੰ ਪਤਾ ਹੈ ਵੀ ਉਹ ਲੋਕ ਜਿਹੜੇ ਆ ਉਹ ਉਹਨਾਂ ਨੂੰ ਮਾਲ ਦਿੰਦੇ ਆ, ਮਾਲ। ਉਹ ਮਾਲ ਦੇ ਕਰਕੇ ਉਹ ਲੋਕ ਜਿਹੜਾ ਪ੍ਰਸ਼ਾਸਨ ਆ ਉਹਨਾਂ ਦੀ ਚਮਚਾਗਿਰੀ ਕਰਦਾ।